ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਮੇਰੇ YouTube channel Learning Punjabi with Jyoti. ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਵਿਸਮਿਕ ਬਾਰੇ। ਜੇ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸ਼ੁਰੂ ਕਰਦੇ ਹਾਂ ਅੱਜ ਦਾ ਟੌਪਿਕ। ਪਰਿਭਾਸ਼ਾ: ਖੁਸ਼ੀ, ਗਮੀ, ਹੈਰਾਨੀ, ਭੈ, ਪ੍ਰਸ਼ੰਸਾ ਆਦਿ ਦੇ ਪ੍ਰਗਟਾਵੇ ਲਈ ਸੁਭਾਵਿਕ ਹੀ ਸਾਡੇ ਮੂੰਹੋਂ ਨਿਕਲਿਆ ਸ਼ਬਦ ਵਿਸਮਿਕ ਅਖਵਾਉਂਦਾ ਹੈ। ਇਸ ਤਰ੍ਹਾਂ ਵਿਸਮਿਕ ਉਹ ਸ਼ਬਦ ਹੁੰਦੇ ਹਨ ਜਿਹੜੇ ਕਿਸੇ ਨੂੰ ਬੁਲਾਉਣ ਜਾਂ ਮਨ ਦੀ ਖੁਸ਼ੀ, ਗਮੀ ਜਾਂ ਹੈਰਾਨੀ ਦੇ ਭਾਵਾਂ ਨੂੰ ਪ੍ਰਗਟ ਕਰਦੇ ਹਨ। ਜਿਵੇਂ ਕਿ ਓਏ ਮੁੰਡਿਆ, ਪੜ੍ਹਾਈ ਵੱਲ ਧਿਆਨ ਦੇ, ਸ਼ਾਬਾਸ਼, ਤੇਰੀ ਮਿਹਨਤ ਰੰਗ ਲਿਆਈ। ਵਿਸਮਿਕ ਦੀਆਂ ਕਿਸਮਾਂ। ਵਿਸਮਿਕ ਦੀਆਂ ਪੰਜਾਬੀ ਵਿੱਚ 9 ਕਿਸਮਾਂ ਹੁੰਦੀਆਂ ਹਨ। ਪਹਿਲੀ ਹੈ ਪ੍ਰਸ਼ੰਸਾਵਾਚਕ ਵਿਸਮਿਕ। ਜਿਹੜੇ ਸ਼ਬਦਾਂ ਤੋਂ ਪ੍ਰਸ਼ੰਸਾ ਦੇ ਭਾਵ ਪ੍ਰਗਟ ਹੋਣ ਜਾਂ ਜੋ ਮਨ ਦੀ ਖੁਸ਼ੀ ਪ੍ਰਗਟ ਕਰੇ, ਉਹਨਾਂ ਸ਼ਬਦਾਂ ਨੂੰ ਪ੍ਰਸ਼ੰਸਾਵਾਚਕ ਵਿਸਮਿਕ ਕਿਹਾ ਜਾਂਦਾ ਹੈ। ਜਿਵੇਂ ਅਸ਼ਕੇ, ਆਹਾ, ਸ਼ਾਬਾਸ਼, ਬੱਲੇ। ਦੂਸਰੀ ਕਿਸਮ ਹੈ ਸ਼ੋਕਵਾਚਕ ਵਿਸਮਿਕ। ਜਿਹੜੇ ਸ਼ਬਦਾਂ ਤੋਂ ਦੁੱਖ ਦੇ ਭਾਵ ਪ੍ਰਗਟ ਹੋਣ ਅਤੇ ਮਨ ਦੀ ਗਮੀ ਜਾਂ ਦੁੱਖ ਪ੍ਰਗਟ ਹੋਵੇ, ਉਹਨਾਂ ਸ਼ਬਦਾਂ ਨੂੰ ਸ਼ੋਕਵਾਚਕ ਵਿਸਮਿਕ ਕਿਹਾ ਜਾਂਦਾ ਹੈ। ਜਿਵੇਂ ਉਫ਼, ਹਾਏ, ਹਾਏ ਰੱਬਾ। ਤੀਸਰੀ ਕਿਸਮ ਹੈ ਹੈਰਾਨੀਵਾਚਕ ਵਿਸਮਿਕ। ਜਿਹੜੇ ਸ਼ਬਦ ਤੋਂ ਵਾਕਾਂ ਵਿੱਚ ਹੈਰਾਨੀ ਦੇ ਭਾਵ ਪ੍ਰਗਟ ਹੋਣ, ਉਹਨਾਂ ਨੂੰ ਹੈਰਾਨੀਵਾਚਕ ਵਿਸਮਿਕ ਕਹਿੰਦੇ ਹਨ। ਜਿਵੇਂ ਕਿ ਓਹ, ਆਹਾ, ਵਾਹ ਵਾਹ। ਸੂਚਨਾਵਾਚਕ ਵਿਸਮਿਕ। ਜਿਹੜੇ ਸ਼ਬਦ ਸੂਚਨਾ ਦੇਣ ਜਾਂ ਸੁਚੇਤ ਕਰਨ ਲਈ ਵਰਤੇ ਜਾਂਦੇ ਹਨ, ਉਹਨਾਂ ਸ਼ਬਦਾਂ ਨੂੰ ਸੂਚਨਾਵਾਚਕ ਵਿਸਮਿਕ ਕਿਹਾ ਜਾਂਦਾ ਹੈ। ਜਿਵੇਂ ਸੁਣੋ ਜੀ, ਖਬਰਦਾਰ, ਬਚ ਕੇ। ਪੰਜਵੀਂ ਹੈ ਸੰਬੋਧਨੀ ਵਿਸਮਿਕ। ਜਿਹੜੇ ਸ਼ਬਦ ਕਿਸੇ ਨੂੰ ਬੁਲਾਉਣ ਲਈ ਜਾਂ ਆਵਾਜ਼ ਮਾਰਨ ਲਈ ਵਰਤੇ ਜਾਣ, ਉਹਨਾਂ ਸ਼ਬਦਾਂ ਨੂੰ ਸੰਬੋਧਨੀ ਵਿਸਮਿਕ ਕਿਹਾ ਜਾਂਦਾ ਹੈ। ਜਿਵੇਂ ਨੀ ਕੁੜੀਏ, ਓਏ ਕਾਕਾ, ਵੇ, ਅੜਿਆ। ਛੇਵੀਂ ਹੈ ਸਤਿਕਾਰਵਾਚਕ ਵਿਸਮਿਕ। ਜਿਹੜੇ ਸ਼ਬਦ ਵਾਕਾਂ ਵਿੱਚ ਕਿਸੇ ਲਈ ਸਤਿਕਾਰ ਜਾਂ ਪਿਆਰ ਦੇ ਭਾਵ ਪ੍ਰਗਟ ਕਰਨ, ਉਹਨਾਂ ਸ਼ਬਦਾਂ ਨੂੰ ਸਤਿਕਾਰਵਾਚਕ ਵਿਸਮਿਕ ਕਿਹਾ ਜਾਂਦਾ ਹੈ। ਜਿਵੇਂ ਧੰਨ ਭਾਗ, ਜੀ ਆਇਆਂ ਨੂੰ, ਆਓ ਜੀ। ਸੱਤਵੀਂ ਹੈ ਫਿਟਕਾਰਵਾਚਕ ਵਿਸਮਿਕ। ਜਿਹੜੇ ਸ਼ਬਦ ਵਾਕਾਂ ਵਿੱਚ ਫਿਟਕਾਰ ਜਾਂ ਲਾਹਨਤ ਦੇ ਭਾਵ ਪ੍ਰਗਟ ਕਰਨ, ਉਹਨਾਂ ਸ਼ਬਦਾਂ ਨੂੰ ਫਿਟਕਾਰਵਾਚਕ ਵਿਸਮਿਕ ਕਹਿੰਦੇ ਹਨ। ਜਿਵੇਂ ਲੱਖ ਲਾਹਨਤ, ਫਿੱਟੇ ਮੂੰਹ, ਦਫ਼ਾ ਹੋ। ਅਗਲੀ ਹੈ ਅਸੀਸਵਾਚਕ ਵਿਸਮਿਕ। ਜਿਹੜੇ ਸ਼ਬਦ ਵਾਕਾਂ ਵਿੱਚ ਅਸੀਸ ਜਾਂ ਅਸ਼ੀਰਵਾਦ ਦੇ ਭਾਵ ਪ੍ਰਗਟ ਕਰਨ, ਉਹਨਾਂ ਸ਼ਬਦਾਂ ਨੂੰ ਅਸੀਸਵਾਚਕ ਵਿਸਮਿਕ ਕਹਿੰਦੇ ਹਨ। ਜਿਵੇਂ ਖੁਸ਼ ਰਹੋ, ਜਿਉਂਦਾ ਰਹਿ, ਹੱਥ, ਰੱਬ ਭਲਾ ਕਰੇ। ਨੌਵੀਂ ਹੈ ਇੱਛਾਵਾਚਕ ਵਿਸਮਿਕ। ਜਿਹੜੇ ਸ਼ਬਦ ਮਨ ਦੀ ਇੱਛਾ ਦੇ ਭਾਵ ਪ੍ਰਗਟ ਕਰਨ, ਉਹਨਾਂ ਸ਼ਬਦਾਂ ਨੂੰ ਇੱਛਾਵਾਚਕ ਵਿਸਮਿਕ ਕਿਹਾ ਜਾਂਦਾ ਹੈ। ਜਿਵੇਂ ਕਾਸ਼, ਹੇ ਵਾਹਿਗੁਰੂ, ਜੇ। ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।